ਹਾਂਜੀ ਬੇਟਾ, ਕਿਵੇਂ ਸਲੈਕਸ਼ਨ ਹੋਈ ਜਿਹੜਾ ਤੁਸੀਂ ਵਿਧਾਨ ਸਭਾ ਦੇ ਵਿੱਚ ਜਾਣਾ ਹੈ? ਸਿਲੈਕਟ ਕਿਵੇਂ ਹੋਏ ਤੁਸੀਂ?
ਜੀ, ਪਹਿਲਾਂ ਸਾਡਾ ਜਿਵੇਂ 10th ਦੇ ਸਿਲੇਬਸ ਸੀਗਾ ਜਿਵੇਂ, ਉਹਨਾਂ 'ਚੋਂ ਸਾਡੇ ਕੁਐਸਚਨ ਆਏ ਸੀਗੇ ਅਲੱਗ-ਅਲੱਗ ਸਬਜੈਕਟ ਵਾਈਜ਼ 60 ਨੰਬਰਾਂ ਦਾ ਜਿਵੇਂ, ਉਹਨਾਂ 'ਚੋਂ ਸਾਡੀ ਸੈਕਿੰਡ ਪੋਜੀਸ਼ਨ ਆਈ ਸੀ ਜਦੋਂ 41 ਨੰਬਰ ਆਏ ਸੀ। ਫਿਰ ਜਿਹੜੇ ਫਸਟ, ਸੈਕਿੰਡ, ਥਰਡ ਬੱਚੇ ਆਏ ਸੀ, ਉਹਨਾਂ ਸਾਰਿਆਂ ਦਾ ਭਾਸ਼ਣ ਮੁਕਾਬਲਾ ਹੋਇਆ ਸੀ। ਵਿਸ਼ਾ ਸੀਗਾ ਪੰਜਾਬ ਨੂੰ ਵਿਕਾਸ ਦੇ ਰਾਹ 'ਤੇ ਕਿਵੇਂ ਲੈ ਕੇ ਜਾਈਏ, ਤੇ ਉਹਨਾਂ ਵਿੱਚੋਂ ਮੈਂ ਸਿਲੈਕਟ ਹੋਈ ਸੀ ਫਿਰ ਭਾਸ਼ਣ ਮੁਕਾਬਲੇ ਵਿੱਚੋਂ।
ਬਸ। ਤੇ ਕਿਵੇਂ ਚੁਣੇ ਗਏ ਤੁਸੀਂ?
ਮੇਰਾ ਨਾਂ ਰਾਧਿਕਾ ਹੈ। ਹਾਂ, ਹਾਂ। ਤੇ ਸਾਡੇ ਜਿਵੇਂ ਮੁੰਡੇ ਵਾਲੇ ਸਕੂਲ 'ਚ ਜਿਵੇਂ ਪੂਰੇ ਮਲੋਟ ਹਲਕੇ ਦੇ ਬੱਚਿਆਂ ਨੂੰ ਬੁਲਾਇਆ ਗਿਆ ਸੀ, ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ। ਤੇ ਉੱਥੇ ਪਹਿਲਾਂ ਤਾਂ ਸਾਡੇ ਜਿਵੇਂ ਸਿਲੇਬਸ 'ਚੋਂ ਇਹ ਸੰਵਿਧਾਨ ਬਾਰੇ ਪ੍ਰਸ਼ਨ ਪੁੱਛੇ ਗਏ ਸੀ, 60 ਨੰਬਰਾਂ ਦਾ ਟੈਸਟ ਸੀ, ਬਹੁ ਵਿਕਲਪੀ ਪ੍ਰਸ਼ਨ ਪੁੱਛੇ ਗਏ ਸੀ ਉਹਨਾਂ 'ਚੋਂ, ਤੇ ਉਹਨਾਂ 'ਚੋਂ ਮੇਰੇ 41 ਨੰਬਰ ਆਏ ਸੀ ਉਦੋਂ। ਤੇ ਬਾਅਦ 'ਚ ਜਿਹੜੇ ਬੱਚੇ ਸਿਲੈਕਟ ਹੋਏ ਸੀ, ਫਿਰ ਉਹਨਾਂ ਦਾ ਜਿਵੇਂ ਭਾਸ਼ਣ ਮੁਕਾਬਲਾ ਕਰਵਾਇਆ ਗਿਆ ਸੀ। ਉਹ ਸਾਡਾ ਜਿਹੜਾ ਇੱਕ ਸਬਜੈਕਟ ਸੀ ਜਿਵੇਂ ਪੰਜਾਬ ਨੂੰ ਵਿਕਾਸ ਦੇ ਰਾਹ 'ਤੇ ਕਿਵੇਂ ਲੈ ਕੇ ਜਾਈਏ, ਉਹਦੇ 'ਤੇ ਸਾਡਾ ਭਾਸ਼ਣ ਮੁਕਾਬਲਾ ਹੋਇਆ ਸੀ ਤੇ ਜਿਹੜੇ ਬੱਚਿਆਂ ਨੂੰ ਸਿਲੈਕਟ ਕੀਤਾ ਗਿਆ ਸੀ, ਉਹਨਾਂ ਵਿੱਚੋਂ ਮੈਂ ਸਿਲੈਕਟ ਹੋਈ ਸੀ।
ਵਿਧਾਨ ਸਭਾ ਵਾਸਤੇ ਤੁਸੀਂ ਇਹ ਬੱਚੀ ਨੂੰ ਮਤਲਬ ਤਿਆਰ ਕੀਤਾ ਹੈ, ਪ੍ਰਪੇਅਰ ਕੀਤਾ ਟੈਸਟ ਵਾਸਤੇ, ਤੇ ਬੱਚੀ ਮਤਲਬ ਕਿ ਟੈਸਟ ਦੇ ਵਿੱਚ ਵਧੀਆ ਪਰਫਾਰਮੈਂਸ ਵੀ ਕੀਤੀ ਹੈ, ਉਹਦੇ ਬਾਰੇ ਕੋਈ ਦੋ ਸ਼ਬਦ ਕੀ ਕਹਿਣਾ ਚਾਹੋ?
ਇਸ ਬੱਚੀ ਨੂੰ ਜੀ ਅਸੀਂ 10ਵੀਂ ਤੱਕ ਇਹਨੂੰ ਪੜ੍ਹਾਈ ਕਰਵਾਈ ਹੈ ਤੇ ਉਦੋਂ ਤੋਂ ਹੀ ਸਾਨੂੰ ਇਹ ਲੱਗਦਾ ਸੀਗਾ ਕਿ ਇਹਦਾ ਫਿਊਚਰ ਕਾਫੀ ਬ੍ਰਾਈਟ ਹੈ। ਉਦੋਂ ਵੀ ਇਹ ਕਾਫੀ ਰੁਚੀ ਲੈਂਦੀ ਸੀ ਸਮਾਜਿਕ ਜਿਹੜੇ ਮਸਲੇ ਉਹਨਾਂ ਉੱਤੇ ਵੀ ਤੇ ਜਿਹੜੇ ਵਿਸ਼ੇ ਆਪਣੇ ਹੈਗੇ ਉਹਨਾਂ ਉੱਤੇ ਵੀ। ਤਾਂ ਉਦੋਂ ਅਕਸਰ ਹੀ ਜਿਹੜੀ ਸਾਡੀ ਕਲਾਸ ਦੇ ਵਿੱਚ ਗੱਲ ਹੁੰਦੀ ਰਹਿੰਦੀ ਸੀ ਕਿ ਆਪਾਂ ਰਾਜਨੀਤੀ ਦੇ ਵਿੱਚ ਆਪਾਂ ਕਿਵੇਂ ਨਾ ਕਿਵੇਂ ਇਨਵੋਲਵ ਹੋਣਾ, ਇਹਨੂੰ ਇਗਨੋਰ ਨਹੀਂ ਕਰਨਾ। ਤਾਂ ਅਸੀਂ ਅਕਸਰ ਹੀ ਆਪਦੇ ਸਬਜੈਕਟ ਤੋਂ ਇਲਾਵਾ ਅਲੱਗ-ਅਲੱਗ ਮੁੱਦਿਆਂ ਦੇ ਉੱਤੇ ਅਸੀਂ ਡਿਸਕਸ਼ਨ ਕਰਦੇ ਸੀਗੇ। ਤਾਂ ਮੈਨੂੰ ਲੱਗਦਾ ਹੈ ਉਹਦਾ ਪ੍ਰਭਾਵ ਤੇ ਬਾਕੀ ਇਹਦੀ ਆਪਦੀ ਰੁਚੀ ਇਹਨੂੰ ਇਸ ਕਾਮਯਾਬੀ ਤੱਕ ਲੈ ਕੇ ਗਈ ਹੈ। ਤੇ ਮੈਂ ਅੱਗੇ ਵੀ ਉਮੀਦ ਕਰਾਂਗਾ ਕਿ ਚਲੋ ਇਹ ਇਸ ਤਰੀਕੇ ਨਾਲ ਤਰੱਕੀਆਂ ਜਿਹੜੀ ਹੈਗੀ ਹੈ ਹਾਸਲ ਕਰੇ।
Thank you.
ਹਾਂਜੀ ਸਰ, ਇਹ ਗੁੜੀਆ ਸਿਲੈਕਟ ਹੋਈ ਹੈ, ਇਹਨੂੰ ਗਾਈਡ ਤੁਸੀਂ ਕੀਤਾ ਹੈ?
ਹਾਂਜੀ ਸਰ।
ਤੇ ਕੀ ਮਤਲਬ ਕਿ ਸਾਰੇ ਹੀ ਬੱਚੇ ਗਏ ਸੀ ਕਿ ਕੋਈ ਕੁਆਲਿਟੀ ਖਾਸ ਸੀ ਬੱਚੇ 'ਚ ਵੀ ਮਤਲਬ?
ਨਹੀਂ, ਮੈਨੂੰ ਸਰ ਆਪਣੇ ਪ੍ਰਿੰਸੀਪਲ ਸਰ ਦਾ ਨਾ ਫੋਨ ਆਇਆ ਸੀ ਸਰ।
ਹਾਂਜੀ।
ਉਹ ਕਹਿੰਦੇ ਨਾ ਆਪਾਂ ਇੱਕ ਵਿਧਾਨ ਸਭਾ ਵਾਸਤੇ ਨਾ ਇੱਕ ਬੱਚਾ ਭੇਜਣਾ ਜੀ, ਤੇ ਤੁਸੀਂ ਉਹ ਬੱਚੇ ਨੂੰ ਇੱਕ ਸਿਲੈਕਟ ਕਰਨਾ ਜੀ, ਤੇ ਤੁਸੀਂ ਸਿਲੈਕਟ ਕਰਨਾ ਇੱਕ ਬੱਚਾ। ਤੇ ਮੈਂ ਪਹਿਲਾਂ ਸੋਚਿਆ ਜੀ, ਮੈਂ ਪਲੱਸ 1 ਤੇ ਪਲੱਸ 2 ਦੇ ਵਿੱਚੋਂ ਇੱਕ ਬੱਚਾ ਲੈਣਾ ਸੀਗਾ ਜੀ। ਤੇ ਪਹਿਲਾਂ ਮੈਂ ਸੋਚਿਆ ਪਲੱਸ 2 ਦੇ ਵਿੱਚੋਂ ਲੈਣਾ, ਤੇ ਮੈਨੂੰ ਫਿਰ ਪਲੱਸ 1 ਦੇ ਵਿੱਚ ਬੱਚਾ ਵਧੀਆ ਲੱਗਿਆ ਜੀ, ਰਾਧਿਕਾ ਜੀ। ਤੇ ਮੈਂ ਇਸ ਬੱਚੇ ਨੂੰ ਸਿਲੈਕਟ ਕੀਤਾ ਜੀ। ਤੇ ਇਹ ਕੁੜੀ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਜੀ ਉਸ ਪੇਪਰ ਦੇ ਵਿੱਚ। ਤੇ ਉਸ ਤੋਂ ਬਾਅਦ ਇਹਨਾਂ ਦਾ ਲਿਖਤੀ ਪੇਪਰ ਤੋਂ ਬਾਅਦ ਇਹਨਾਂ ਦਾ ਮਤਲਬ ਕੀ ਹੈ, ਕਹਿਣ ਦਾ ਮਤਲਬ ਭਾਸ਼ਣ ਮੁਕਾਬਲਾ ਵੀ ਹੋਇਆ ਸੀ, ਜਿਹੜਾ ਇਹਨਾਂ ਨੂੰ ਟੌਪਿਕ ਦਿੱਤਾ ਗਿਆ ਸੀ, ਪਰ ਉਹ ਭਾਸ਼ਣ ਮੁਕਾਬਲੇ ਦੇ ਵਿੱਚ ਇਹ ਕੁੜੀ ਵੀ ਫਸਟ ਆਈ ਸੀ। ਮਤਲਬ ਇਹ ਕੁੜੀ ਆਪਣੇ ਮਲੋਟ ਬਲਾਕ ਦੇ ਵਿੱਚ ਬਹੁਤ ਵਧੀਆ ਰੈਂਕ ਲੈ ਕੇ ਮਤਲਬ ਕਿ ਸਿਲੈਕਟ ਹੋਈ ਹੈ।
ਵੀ ਵਿਧਾਨ ਸਭਾ ਹਲਕਾ ਮਲੋਟ ਦੇ ਵਿੱਚੋਂ?
ਹਾਂ, ਵਿਧਾਨ ਸਭਾ।
ਤੇ ਕਿਵੇਂ ਹੁਣ ਮਹਿਸੂਸ ਕਰਦੇ ਹੋ ਵੀ ਤੁਹਾਡੀ ਪ੍ਰਪੇਅਰ ਕੀਤੀ ਬੱਚੀ ਇੰਨਾ ਵਧੀਆ
ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਜੀ, ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੈਂ ਜਿਹੜਾ ਬੱਚਾ ਚੁਣਿਆ ਸੀਗਾ ਤੇ ਸਾਡੇ ਸਕੂਲ ਦਾ ਵੀ ਬੜਾ ਇਹ ਕੁੜੀ ਨੇ ਨਾਂ ਰੋਸ਼ਨ ਕੀਤਾ ਜੀ। ਤੇ ਮੈਨੂੰ ਗਾਂਹ ਵੀ ਉਮੀਦ ਹੈਗੀ ਹੈ ਕਿ ਆਪਣਾ ਬੱਚਾ ਗਾਂਹ ਵੀ ਸਿਲੈਕਟ ਹੋਏਗਾ।
Thank you.
ਹਾਂਜੀ।
ਉਹ ਵਿਧਾਨ ਸਭਾ ਲਈ ਚੁਣੀ ਗਈ ਹੈ।
ਹਾਂਜੀ।
ਯਾਨੀ ਕਿ ਇੱਕ ਟੈਸਟ ਹੋਇਆ ਸੀ ਸਾਰੇ ਸਕੂਲਾਂ ਦਾ।
ਹਾਂਜੀ।
ਇਹ ਬੱਚੀ ਚੁਣੀ ਗਈ ਹੈ, ਉਹਦੇ ਬਾਰੇ ਕੁਝ ਕੀ ਕਹਿਣਾ ਚਾਹੋਗੇ ਸਰ?
ਦੇਖੋ ਜੀ, ਇਹ ਆਪਣੇ ਹਲਕੇ ਵਾਸਤੇ ਤੇ ਸਾਡੇ ਸਕੂਲ ਵਾਸਤੇ ਬੜੇ ਮਾਣ ਦੀ ਗੱਲ ਹੈ। ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਇਹ ਪੰਜਾਬ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ ਕਿ ਜਿਹੜਾ ਵਿਧਾਨ ਸਭਾ ਦੇ ਵਿੱਚ ਬੱਚਿਆਂ ਨੂੰ ਲਿਜਾ ਕੇ ਤੇ ਉੱਥੋਂ ਦੀ ਪੂਰੀ ਕਾਰਵਾਈ ਬਾਰੇ ਜਾਣਕਾਰੀ ਦਿੱਤੀ ਜਾਵੇ ਤੇ ਉੱਥੇ ਕਿਸ ਤਰ੍ਹਾਂ ਸਪੀਕਰ ਸਾਹਿਬ ਪੂਰੀ ਵਿਧਾਨ ਸਭਾ ਨੂੰ ਚਲਾਉਂਦੇ ਆ ਤੇ ਕਿਸ ਤਰ੍ਹਾਂ ਸਾਰੀ ਕਾਰਵਾਈ ਹੁੰਦੀ ਹੈ, ਉਹਦੇ ਬਾਰੇ ਬੱਚਿਆਂ ਨੂੰ ਦੱਸਿਆ ਜਾਵੇ। ਬਹੁਤ ਵਧੀਆ ਉਪਰਾਲਾ। ਇਹ ਜਿਹੜੀ ਬੱਚੀ ਸਾਡੀ ਚੁਣੀ ਗਈ ਹੈ, ਇਹਨੇ ਸਾਡੇ ਸਤਿਕਾਰਯੋਗ ਭੈਣ ਜੀ ਕੈਬਨਿਟ ਮਿਨਿਸਟਰ ਬਲਜੀਤ ਕੌਰ ਜੀ ਨੂੰ ਰਿਪਰੈਜ਼ੈਂਟ ਕਰਨਾ ਤੇ ਉੱਥੇ ਆਪਣੇ ਹਲਕੇ ਦੇ ਵਿੱਚ ਜੋ ਕੰਮ ਹੋਏ, ਜੋ ਸਮੱਸਿਆਵਾਂ, ਜੋ ਸਾਡੇ ਸੰਵਿਧਾਨ ਦੇ ਵਿੱਚ ਹੋਰ ਕੀ ਸੋਧਾਂ ਹੋ ਸਕਦੀਆਂ, ਉਹਦੇ ਬਾਰੇ ਡਿਸਕਸ਼ਨ ਇਹਨਾਂ ਨੇ ਕਰਨਾ। ਤੇ ਮੈਂ ਦੁਬਾਰਾ ਉਸ ਬੱਚੀ ਨੂੰ ਵਧਾਈ ਦੇਣਾ ਚਾਹੁੰਦਾ, ਸਾਰੇ ਸਟਾਫ ਨੂੰ ਵਧਾਈ ਦੇਣੀ ਚਾਹੁੰਦਾ ਤੇ ਸਾਰੇ ਸਕੂਲ ਵਾਸਤੇ ਬੜੇ ਮਾਣ ਦੀ ਗੱਲ ਹੈ।
ਇੱਕ ਸਰ ਹੋਰ ਸੀਗਾ, ਇਹ ਟੈਸਟ ਕਿਸ ਤਰ੍ਹਾਂ ਹੋਇਆ ਸੀਗਾ? ਮਤਲਬ ਸਾਰੇ ਪੰਜਾਬ 'ਚ ਹੀ ਹੋਇਆ ਸਕੂਲਾਂ ਦਾ ਕਿ ਆਪਣੇ ਡਿਸਟ੍ਰਿਕਟ ਦੇ ਵਿੱਚ ਹੀ ਹੋਇਆ ਸਾਰੇ 'ਚ?
ਹਾਂਜੀ, ਇਹ ਪੰਜਾਬ ਸਰਕਾਰ ਦਾ ਉਪਰਾਲਾ ਤੇ ਸਾਰੇ ਪੰਜਾਬ ਦੇ ਸਕੂਲਾਂ 'ਚ ਹੋਇਆ। ਹਲਕਾ ਵਾਈਜ਼ ਇਹ ਕੰਪੀਟੀਸ਼ਨ ਹੋਇਆ, ਹਰੇਕ ਹਲਕੇ ਦੇ ਵਿਦਿਆਰਥੀਆਂ ਨੇ ਇਹਦੇ ਵਿੱਚ ਭਾਗ ਲਿਆ ਸਾਰੇ ਸਰਕਾਰੀ ਸਕੂਲਾਂ ਦੇ ਵਿੱਚੋਂ। ਤੇ ਉਹਨਾਂ ਸਕੂਲਾਂ ਦੇ ਵਿੱਚ ਜਿਹੜਾ ਟੈਸਟ ਹੋਇਆ, ਉਹ ਟੈਸਟ ਸੰਵਿਧਾਨ ਬਾਰੇ ਸੀ। ਸਾਡੇ ਸੰਵਿਧਾਨ ਦੇ ਵਿੱਚੋਂ ਪ੍ਰਸ਼ਨ ਪੁੱਛੇ ਗਏ ਤੇ ਉਹਦਾ ਜਿਹੜਾ ਉਹ ਜਵਾਬ ਬੱਚਿਆਂ ਨੇ ਦਿੱਤਾ ਤੇ ਉਸ ਤੋਂ ਬਾਅਦ ਬੱਚਿਆਂ ਨੇ ਆਪਦਾ ਭਾਸ਼ਣ ਮੁਕਾਬਲਾ ਵੀ ਕੀਤਾ ਤੇ ਉਸ ਕੁਐਸਚਨਾਂ ਦੇ ਵਿੱਚੋਂ, ਟੈਸਟ ਵਿੱਚੋਂ ਤੇ ਭਾਸ਼ਣ ਮੁਕਾਬਲੇ ਵਿੱਚੋਂ ਆਪਣੇ ਸਕੂਲ ਦੀ ਬੱਚੀ ਚੁਣੀ ਗਈ ਹੈ।
Thank you.
ਮਤਲਬ
ਇਹ ਆਪਣੇ ਹਲਕੇ ਚੋਂ ਇੱਕ ਹੀ ਚੁਣਿਆ ਗਿਆ ਜੀ ਬੱਚਾ, ਹਰੇਕ ਹਲਕਾ ਵਾਈਜ਼ ਇੱਕ ਇੱਕ ਬੱਚਾ ਚੁਣਿਆ।
ਇੱਕ ਮਿੰਟ। ਇੱਕ ਆਇਆ ਲੜਕੀ ਦਾ ਵੀ ਕਿੰਨੇ ਬੱਚੇ ਚੁਣੇ ਗਏ ਆ?
ਇੱਕ ਹੀ ਬੱਚਾ ਚੁਣਿਆ ਗਿਆ ਜੀ।
ਆਪਣੇ ਜ਼ਿਲ੍ਹੇ ਚੋਂ?
ਨਹੀਂ ਨਹੀਂ, ਜ਼ਿਲ੍ਹੇ ਚੋਂ ਚਾਰ ਹੈ ਜੀ, ਹਰੇਕ ਹਲਕੇ ਚੋਂ ਇੱਕ ਬੱਚਾ ਚੁਣਿਆ ਗਿਆ।
ਓਕੇ, ਵੀ ਵਿਧਾਨ ਸਭਾ ਹਲਕੇ ਹੈ?
ਹਾਂ, ਵਿਧਾਨ ਸਭਾ ਹਲਕੇ ਦੇ ਵਿੱਚ।
ਠੀਕ ਹੈ ਸਰ, thank you.